ਸਵਾਗਤ ਹੈ, ਮੈਂ ਹਾਂ ਸੁਖਮਨ ਚੀਮਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜਿਸ ਦੇ ਪ੍ਰਧਾਨ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੇ ਖਿਲਾਫ ਬਗਾਵਤ ਸ਼ੁਰੂ ਹੋ ਚੁੱਕੀ ਆ। ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਤਾਨਾਸ਼ਾਹੀ ਚਲਾਉਣ ਦੇ ਇਲਜ਼ਾਮ ਲੱਗੇ ਨੇ। ਖਾਸ ਤੌਰ ਤੇ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਹਿਸਾਬ ਕਿਤਾਬ ਨੂੰ ਲੈ ਕੇ ਵੀ ਵੱਡੇ ਸਵਾਲ ਚੁੱਕੇ ਗਏ ਨੇ। ਅੱਜ ਪਟਿਆਲਾ ਦੇ ਵਿੱਚ ਹੋਈ ਇੱਕ ਉਹਨਾਂ ਦੀ ਹੀ ਜਥੇਬੰਦੀ ਦੇ ਕੁਝ ਲੀਡਰਾਂ ਦੀ ਮੀਟਿੰਗ ਦੇ ਵਿੱਚ ਵੱਡੇ ਸਵਾਲ ਚੁੱਕ ਦਿੱਤੇ ਗਏ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹੁਣ ਦੀਆਂ ਗੱਲਾਂ ਚਿੜ ਚੁੱਕੀਆਂ ਨੇ, ਬਗਾਵਤ ਕਰ ਦਿੱਤੀ ਗਈ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਇਸ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਤਾਨਾਸ਼ਾਹੀ ਰਵੱਈਆ ਵਰਤਾਇਆ ਜਾ ਰਿਹਾ। ਉਹ ਕਹਿੰਦੇ ਨੇ ਕਿ ਪਾਰਟ ਜਿਹੜੀ ਜਥੇਬੰਦੀ ਆ ਜਾਂ ਫਿਰ ਕਿਸਾਨਾਂ ਦੀ ਇੱਕ ਪਾਰਟੀ ਕਹਿੰਦੇ ਕਿ ਨੁਮਾਇੰਦਾ ਜਮਾਤ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਇਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਪਿਛਲੇ ਕਈ ਸਾਲਾਂ ਤੋਂ ਨਹੀਂ ਕਰਵਾਈ ਜਾ ਰਹੀ। ਜੋ ਇਸ ਪਾਰਟੀ ਜਾਂ ਫਿਰ ਕਿਸਾਨਾਂ ਦੀ ਯੂਨੀਅਨ ਹੈ, ਜੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਆ, ਜੋ ਇਸ ਦੇ ਜਿਹੜੇ ਜੋ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਪਸ਼ੌਰਾ ਸਿੰਘ ਨੇ, ਪਸ਼ੌਰਾ ਸਿੰਘ ਸਿੱਧੂਪੁਰ ਨੇ, ਉਹਨਾਂ ਦੇ ਬੇਟੇ ਦਲਵੀਰ ਸਿੰਘ ਸਿੱਧੂਪੁਰ ਨੇ ਵੱਡੇ ਇਲਜ਼ਾਮ ਲਗਾਏ ਨੇ ਜਾਂ ਫਿਰ ਹੋਰ ਕਿਸਾਨਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੀ ਜਥੇਬੰਦੀ ਆ ਉਸ ਦੇ ਵਿੱਚ ਖਜ਼ਾਨਚੀ ਦੇ ਕੋਲ ਪੈਸਾ ਨਹੀਂ ਜਾਂਦਾ, ਕਿਸੇ ਨੂੰ ਵੀ ਪੈਸੇ ਦਾ ਹਿਸਾਬ ਕਿਤਾਬ ਸਿੱਧੇ ਤੌਰ ਤੇ ਨਹੀਂ ਦਿੱਤਾ ਜਾਂਦਾ। ਬਹੁਤ ਵੱਡੇ ਇਲਜ਼ਾਮ ਲੱਗੇ ਨੇ। ਇਸ ਵਕਤ ਬਗਾਵਤੀ ਸੁਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਉੱਠ ਚੁੱਕੇ ਨੇ। ਜਗਜੀਤ ਸਿੰਘ ਡੱਲੇਵਾਲ ਵੱਡਾ ਚਿਹਰਾ ਰਹੇ ਨੇ, ਖਨੌਰੀ ਬਾਰਡਰ ਦੇ ਉੱਪਰ ਭੁੱਖ ਹੜਤਾਲ ਕਰਕੇ, ਮਰਨ ਵਰਤ ਕਰਕੇ ਕਿਸਾਨ ਯੂਨੀਅਨ ਦੇ ਵਿੱਚ ਬਹੁਤ ਜ਼ਿਆਦਾ ਚਰਚਿਤ ਚਿਹਰਾ ਬਣ ਗਏ ਸੀ, ਪਰ ਇਸ ਵਕਤ ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ। ਉਹਨਾਂ ਦੇ ਉੱਪਰ ਜਿਹੜੇ ਬਗਾਵਤੀ ਸੁਰ ਉਹਨਾਂ ਦੀ ਜਥੇਬੰਦੀ ਦੇ ਵਿੱਚ ਸ਼ੁਰੂ ਹੋ ਚੁੱਕੇ ਨੇ। ਇਸ ਵਕਤ ਜਿਹੜੀ ਜਥੇਬੰਦੀ ਜਿਨ੍ਹਾਂ ਨੇ ਬਣਾਈ ਸੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਪਸ਼ੌਰਾ ਸਿੰਘ ਸਿੱਧੂਪੁਰ ਦੇ ਬੇਟੇ ਦਲਵੀਰ ਸਿੰਘ ਸਿੱਧੂਪੁਰ ਨੇ ਵੱਡੇ ਸਵਾਲ ਚੁੱਕ ਦਿੱਤੇ ਨੇ।
ਠੀਕ ਹੈ, ਸਾਤੋਂ ਬਾਰਾਂ ਹਜ਼ਾਰ ਤਾਂ ਤੁਸੀਂ ਲੈ ਲਵੋ, ਪਰ ਸਾਨੂੰ ਨਾਲ ਨਾਲ ਹਿਸਾਬ ਬਾਰੇ ਤਾਂ ਦੱਸ ਦਿਓ ਵੀ ਆਪਣਾ ਹਿਸਾਬ ਕੀ ਹੈ, ਵੀ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਆ ਗਏ, ਕਿੰਨੇ ਜ਼ਿਲ੍ਹਿਆਂ ਦੇ ਪੈਸੇ ਨਹੀਂ ਆਏ, ਵੀ ਉਹ ਸਾਨੂੰ ਪਤਾ ਤਾਂ ਲੱਗ ਜਾਵੇ। ਉੱਥੇ ਜਦ ਇਹ ਗੱਲ ਆਈ ਹਿਸਾਬ ਦੀ, ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹਿਤੀ, ਕਾਕਾ ਸਿੰਘ ਕਹਿਣ ਲੱਗਿਆ ਵੀ ਇੱਕ ਲੱਖ ਸੱਠ ਹਜ਼ਾਰ ਮੇਰਾ ਚੱਲ ਗਿਆ, ਡੱਲੇਵਾਲ ਸਾਹਿਬ ਕਹਿੰਦਾ ਵੀ ਦੋ ਲੱਖ ਮੇਰਾ ਵੀ ਚੱਲਿਆ ਗਿਆ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਿਆ ਹੈ, ਵੀ ਇਹ ਤਾਂ ਸੰਵਿਧਾਨ ਦੀ ਜਮਹੂਰੀਅਤ ਦੀ, ਜਿਵੇਂ ਮੰਨ ਲਓ ਵੀ ਇਹਨਾਂ ਨੇ ਅਣਥੀਰ ਕਰੀ ਹੈ, ਬਿਲਕੁਲ ਤੀਨ ਕਰੀ ਹੈ। ਕਿਉਂ ਸੈਕਟਰੀ ਦੇ ਲਵੇ ਪੈਸਾ, ਜਿਹੜਾ ਸਾਡਾ ਖਜ਼ਾਨਚੀ ਬਣਿਆ ਪੰਜਾਬ ਦਾ, ਉਹਦੇ ਕੋਲੇ ਪੈਸਾ ਜਾਣਾ ਚਾਹੀਦਾ। ਅੱਜ ਤੱਕ ਉਹ ਉਹਦੇ ਲਵੇ ਸੱਤ ਸਾਲ ਦੇ ਵਿੱਚ ਕੋਈ ਪੈਸਾ ਨਹੀਂ ਗਿਆ ਖਜ਼ਾਨਚੀ ਕੋਲੇ। ਖਜ਼ਾਨਚੀ ਉਹ ਨਾਂ ਦਾ ਕਾਗਜ਼ਾਂ 'ਚ ਖਜ਼ਾਨਚੀ ਹੈ, ਸਾਨੂੰ ਨਹੀਂ ਪੈਸਾ ਕਿੱਥੇ ਜਾਂਦਾ, ਕੌਣ ਰੱਖਦਾ, ਨਾ ਕੋਈ ਸਾਨੂੰ ਹਿਸਾਬ ਦਿੰਦਾ ਜਾਂ ਪੁੱਛਦੇ ਆ, ਤੇ ਨਾ ਇਹ ਕੋਈ ਦੱਸਦਾ ਵੀ ਭਾਈ ਮਤਲਬ ਪੈਸੇ ਚੱਲੇ ਕਿੱਥੇ ਨੇ। ਇਹ ਤਾਂ ਕੋਈ ਹਿਸਾਬ ਹੀ ਨਹੀਂ ਹੁੰਦਾ ਵੀ ਮੈਂ ਕਹਿੰਦਾ ਜਾ ਕੇ ਜੀ ਮੇਰੇ ਤਾਂ ਦੋ ਲੱਖ ਮੇਰੇ ਕੋਲੋਂ ਚੱਲ ਗਿਆ।
ਸਭ ਵੱਡੀ ਸਮੱਸਿਆ ਲੋਕਾਂ ਨੇ ਸਵਾਲ ਕਰਨੇ ਨੇ ਪਿੰਡਾਂ 'ਚ ਵੀ ਅਸੀਂ ਮਤਲਬ ਮੰਗਤਿਆਂ ਵਾਂਗੂ ਫੰਡ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ ਪਿੰਡਾਂ 'ਚੋਂ, ਭਾਈ ਸਾਹਿਬ ਤੁਸੀਂ ਆ ਜਾਣ ਦਿਓ ਫੰਡ, ਪਰ ਸਾਨੂੰ ਐਂ ਤਾਂ ਦੱਸ ਦਿਓ ਵੀ ਫੰਡ ਦੇ ਵਿੱਚੋਂ ਕਿੱਥੇ ਕਿਹੜੇ ਜ਼ਿਲ੍ਹੇ 'ਚੋਂ ਕਿੰਨੇ ਆਏ ਨੇ, ਕਿੱਥੇ ਉਹ ਲੱਗੇ ਨੇ, ਸਾਨੂੰ ਹੁਣ ਤਾਈਂ ਨਹੀਂ ਦੱਸਿਆ। ਇਸ ਗੱਲ ਤੋਂ ਅਸੀਂ ਇਹ ਕਦਮ ਚੱਕ ਲਿਆ ਵੀ ਅਸੀਂ ਅੱਜ ਕਮੇਟੀ ਬਣਾ ਕੇ ਕਮੇਟੀ ਬਣਾ ਕੇ ਦਲਵੀਰ ਸਿੰਘ ਨੂੰ ਅਸੀਂ ਕਮਿਸ਼ਨਰ ਬੜਾ ਕਮਿਸ਼ਨਰ ਚੁਣ ਰਹੇ ਹਾਂ ਵੀ ਮਤਲਬ ਛੇ ਮਹੀਨੇ ਸਾਡਾ ਕੰਮ ਚਲਾਉਣਗੇ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਮੇਟੀ ਹੈ ਮੈਂਬਰਸ਼ਿਪ ਕੱਟ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਪ੍ਰਧਾਨ ਅਸੀਂ ਬਣਾਉਣਾ ਕਿਹਨੂੰ ਹੈ, ਪੰਜਾਬ ਦਾ ਪ੍ਰਧਾਨ ਇਹਨਾਂ ਨੂੰ ਬਣਾ ਦਲਵੀਰ ਸਿੰਘ ਨੂੰ ਕਿ ਕੋਈ ਬੰਦਾ ਸਾਨੂੰ ਹੋਰ ਠੀਕ ਲੱਗ ਰਿਹਾ ਹੈ। ਇਹਨਾਂ ਦੀ ਛੇ ਮਹੀਨਿਆਂ ਦੀ ਕਾਰਗੁਜ਼ਾਰੀ ਦੇਖਾਂਗੇ ਵੀ ਕੀ ਹੈ।
ਸਰ, ਜਥੇਬੰਦੀ ਦੀ ਤੁਸੀਂ ਗੱਲ ਕਰ ਰਹੇ ਹੋ ਜੀ, ਜਥੇਬੰਦੀ 'ਚ ਕਿੰਨੇ ਤੁਹਾਡੇ ਨਾਲ ਨੇ, ਕਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਤੁਹਾਡੇ ਨਾਲ, ਕਿ ਅੱਜ ਤੁਸੀਂ
ਇਹਦੇ ਵਿੱਚ ਸਾਰੇ ਜਥੇਬੰਦੀਆਂ ਤੁਹਾਡੇ ਨਾਲ ਨੇ ਕਿ ਇਕੱਲੇ ਤੁਸੀਂ ਹੋ? ਕਿਹੜੇ ਕਿਹੜੇ ਨਾਲ?
ਸਾਡੇ ਨਾਲ ਅੱਜ ਤਕਰੀਬਨ ਅੱਠ ਜ਼ਿਲ੍ਹੇ ਨਾਲ ਸਾਡੇ ਨਾਲ ਚੱਲ ਰਹੇ ਨੇ, ਅੱਠ ਜ਼ਿਲ੍ਹੇ।
ਤੁਸੀਂ ਕੀ ਬਤੌਰ ਕਿੰਨੇ ਸਾਲ ਤੋਂ ਜੁੜੇ ਹੋਏ ਜੀ?
ਮੈਨੂੰ ਤਾਂ ਜੀ ਲੰਮਾ ਸਮਾਂ ਹੋ ਗਿਆ, ਅਸੀਂ ਤਾਂ ਜਿੱਦਾਂ ਜਥੇਬੰਦੀ ਨੇ ਜਨਮ ਲਿਆ ਉਦੋਂ ਦੇ ਜੁੜੇ ਆ। ਮੇਰਾ ਪਿਓ ਉਦੋਂ ਆ ਗਿਆ ਦੀ ਜਥੇਬੰਦੀ 'ਚ, ਉਹ ਰਾਜਾ ਲੱਖੋਵਾਲ ਦੇ ਨਾਲ ਰਿਹਾ, ਜੇਲ੍ਹ ਵੀ ਕੱਟੀ ਆ ਤਿੰਨ ਮਹੀਨੇ, ਤੇ ਉਦੋਂ ਬਾਅਦ ਜਦ ਉਹ ਰੱਬ ਨੂੰ ਪਿਆਰੇ ਹੋ ਗਏ, ਉਦੋਂ ਬਾਅਦ ਮੈਂ ਅਸੀਂ ਛੱਡਿਆ ਨਹੀਂ, ਉਦੋਂ ਬਾਅਦ ਮੈਂ ਆ ਗਿਆ ਇਹਦੇ ਵਿੱਚ, ਉਦੋਂ ਦੀ ਮੈਂ ਡੱਲੇਵਾਲ ਸਾਹਿਬ ਨਾਲ ਚੱਲ।
ਤੇ ਤੁਸੀਂ ਡੱਲੇਵਾਲ ਸਾਹਿਬ ਨਾਲ ਪਹਿਲਾਂ ਇਹ ਮੀਟਿੰਗ ਰੱਖ ਲਈ ਜੀ, ਮੀਟਿੰਗ ਤੋਂ ਪਹਿਲਾਂ ਕੋਈ ਗੱਲਬਾਤ ਕਰੀ ਹੋਵੇ ਵੀ ਕੋਈ ਗੱਲ ਕਿਸੇ ਪਾਸੇ ਨੂੰ ਲੱਗੇ ਵੀ ਇਸ ਤਰ੍ਹਾਂ ਪਬਲਿਕਲੀ ਇਸ ਤਰ੍ਹਾਂ ਵੱਡੀ ਜਥੇਬੰਦੀ ਹੈ?
ਅਸੀਂ ਜੀ ਠੀਕ ਆ ਗੱਲ ਤੁਹਾਡੀ, ਇਹ ਸਵਾਲ ਤੁਹਾਡਾ ਵਧੀਆ ਹੈ, ਪਰ ਉੱਥੇ ਮੀਟਿੰਗ ਤਾਂ ਰੱਖੀ ਜਾਂਦੀ ਹੈ ਜੇ ਮੂਹਰੇ ਪ੍ਰਧਾਨ ਮੰਨ ਲਏ ਵੀ ਮੈਂ ਮੀਟਿੰਗ ਰੱਖਦਾ, ਆ ਜਾਓ ਭਾਈ ਤੁਸੀਂ ਮੈਨੂੰ ਦੱਸੋ ਕੀ ਕਹਿੰਦੇ ਹੋ। ਜਦ ਅਸੀਂ ਇਹ ਸਵਾਲ ਕਰਦੇ ਰਹੇ, ਸਾਡੀ ਨਾ ਸੁਣੀ, ਅਸੀਂ ਤਾਂ ਫਿਰ ਪਿੱਛੇ ਮੁਰਕਰੋਏ ਘਰੀ ਬਹਿ ਗਏ।
ਨਿੱਜੀ ਤੌਰ ਤੇ ਸਵਾਲ ਕੀਤਾ ਤੁਸੀਂ ਡੱਲੇਵਾਲ ਸਾਹਿਬ ਨੂੰ ਵੀ ਇਹਦਾ ਹਿਸਾਬ ਕਿਤਾਬ, ਲੋਕਾਂ ਦਾ ਪੈਸਾ, ਕਿਸਾਨਾਂ ਦਾ ਪੈਸਾ, ਵੀ ਸਪਸ਼ਟਤਾ ਜ਼ਰੂਰੀ ਹੈ ਇਸ ਮਸਲੇ ਤੇ।
ਬਹੁਤ ਗੱਲ ਕਰੇ, ਬਹੁਤ ਗੱਲ ਬਹੁਤ ਗੱਲ ਸਵਾਲ।
ਕੀ ਜਵਾਬ ਆਇਆ?
ਉਹ ਕਹਿੰਦਾ ਵੀ ਠੀਕ ਆ ਹਿਸਾਬ ਅਸੀਂ ਕਰਿਆ, ਹਿਸਾਬ ਅਸੀਂ ਕਰਿਆ ਦੱਸਤਾ ਤੁਹਾਨੂੰ, ਹਿਸਾਬ ਸਾਡਾ ਹੋਇਆ ਵੀ ਜਿਵੇਂ ਉਹਦਾ ਇੱਕ ਲੱਖ ਸੱਠ ਸਾਡੇ ਕੋਲ ਚੱਲਦਾ, ਤੇ ਉਹ ਕਹਿੰਦੇ ਵੀ ਦੋ ਲੱਖ ਸਾਡਾ ਚੱਲਦਾ।
ਮਤਲਬ ਉਹਨਾਂ ਨੇ ਖਰਚੇ ਗਿਣਾ ਤੇ ਵੀ ਜਿੰਨੇ ਸੀ।
ਇਹ
ਕਿਸਾਨਾਂ ਦੀ ਇਸ ਫੁੱਟ ਦਾ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਜਿਹੜੇ ਹਾਲੇ ਬੜੇ ਮੁੱਦੇ ਨੇ, ਜੇ ਸ਼ੰਭੂ ਫੁੱਟ ਦਾ ਵਾਲੇ ਮੁੱਦੇ ਬਹੁਤ ਪਏ ਨੇ, ਕੀ ਲੱਗਦਾ ਇਹਦਾ ਨੁਕਸਾਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਨਾ ਹੋਵੇਗਾ ਜਿਹੜੀ ਫੁੱਟ ਸਾਹਮਣੇ ਆ ਰਹੀ ਹੈ?
ਦੇਖੋ ਜੀ, ਕਿਸਾਨਾਂ ਨੂੰ ਨੁਕਸਾਨ ਤਾਂ ਖਨੌਰੀ ਬਥੇਰਾ ਹੋ ਗਿਆ, ਉਹ ਤਾਂ ਫੁੱਟ ਨਹੀਂ ਤੀ ਹੈਗੀ, ਪਰ ਉੱਥੇ ਕਰੋਨਾ ਦੇ ਵਿੱਚ ਅਸੀਂ ਘਾਟੇ ਦੇ ਵਿੱਚ ਆ ਗਏ। ਜਿਹੜੀ ਮੰਗ ਨੂੰ ਅਸੀਂ ਲੈ ਕੇ ਉੱਥੇ ਚੱਲੇ ਤੇ ਉਹ ਮੰਗ 'ਚ ਜਿੱਤ ਪਾ ਨਹੀਂ ਸਕੇ, ਤਾਂ ਉਹ ਸਾਡੇ ਲੀਡਰਾਂ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਆ, ਜਿਸ ਕਰਕੇ ਅਸੀਂ ਉਹਦਾ ਸਾਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸਾਨੂੰ ਸਰਕਾਰ ਨੇ ਖਦੇੜਿਆ, ਜਦ ਇਹਨਾਂ ਦੀ ਫੜਵਾਟੀ ਨੇ ਖਦੇੜਿਆ ਸਾਨੂੰ ਬਿਲਕੁਲ। ਜਿਹੜੇ ਬੰਦੇ ਇਹਨਾਂ ਨੇ ਦਸ ਜਥੇਬੰਦੀਆਂ ਨਾਲ ਲਈਆਂ, ਨੌ ਦਸ ਜਥੇਬੰਦੀਆਂ, ਤਿੰਨ ਮਹੀਨਿਆਂ ਤੋਂ ਬਾਅਦ ਉੱਥੇ ਆਪਸ ਵਿੱਚ ਤੂੰ ਤੂੰ ਦਾ ਇਹਨਾਂ ਦਾ ਤਕਰਾਰ ਆਉਣ ਲੱਗ ਗਿਆ ਆਪਸ ਵਿੱਚ। ਉੱਥੇ ਸਾਨੂੰ ਇਹ ਨਜ਼ਰ ਆਇਆ, ਜਦ ਇਹ ਗੱਲ ਆਉਂਦੀ ਰਹੀ ਉਸ ਸਾਡੇ ਲੀਡਰਾਂ ਕੋਲੋਂ, ਅੱਜ ਮੈਂ ਚਲੋ ਉਹਨਾਂ ਦਾ ਨਾਮ ਨਹੀਂ ਲੈਂਦਾ, ਵੀ ਯਾਰ ਇਹ ਕਾਮਰੇਡ ਨੇ ਥੱਲੇ ਲਾ ਕੇ ਛੱਡਾਂਗੇ। ਸਾਨੂੰ ਇੱਕ ਇਹ ਸ਼ਰਮ ਵਾਲੀ ਗੱਲ ਸੀ ਵੀ ਯਾਰ ਇਹਨੂੰ ਰਲਾਇਆ ਕਿਉਂ।
ਚੰਗੇ ਕਰਕੇ ਰਲਾਇਆ ਤੁਸੀਂ, ਅੱਜ ਤੁਸੀਂ ਇਹਨਾਂ ਨੂੰ ਸ਼ਬਦ ਵਰਤਦੇ ਹੋ। ਜਦੋਂ ਉਹਦੇ ਵਿੱਚ ਇਹਨਾਂ ਦੀ ਫੁੱਟ ਵੱਧ ਗਈ ਇਸ ਗੱਲ ਦੇ ਵਿੱਚ, ਉਧਰੋਂ ਉਹ ਵੀ ਇਹਨਾਂ ਨੂੰ ਨਫ਼ਰਤਾਂ ਨਾਲ ਦੇਖਣ ਲੱਗ ਗਏ, ਸਾਡੇ ਵਾਲੇ ਪ੍ਰਧਾਨ ਵੀ ਉਹਨਾਂ ਨੂੰ ਨਫ਼ਰਤਾਂ ਨਾਲ ਦੇਖਣ ਲੱਗ ਗਏ। ਸਰਕਾਰ ਫਾਇਦਾ ਉਠਾ ਗਈ ਉਹਦਾ, ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਕਰਤਾ।
ਪ੍ਰਧਾਨ ਜੀ, ਜਿਹੜੀ ਤੁਸੀਂ ਪੈਸਿਆਂ ਦੀ ਹੇਰਫੇਰ ਦੀ ਗੱਲ ਕਰ ਰਹੇ ਹੋਗੇ ਜਥੇਬੰਦੀ ਦੀ, ਇੱਕ ਤਾਂ ਜਿਹੜੇ ਕੈਸ਼ੀਅਰ ਨੇ, ਕੈਸ਼ੀਅਰ ਕੀ ਤੁਹਾਡੇ ਨਾਲ ਨੇ ਜਾਂ ਕੈਸ਼ੀਅਰ ਇਸ ਗੱਲ ਦੇ ਉੱਪਰ?
ਮੈਂ ਹੈ ਨਹੀਂ, ਸਾਡੇ ਨਾਲ ਕੈਸ਼ੀਅਰ ਬਿਲਕੁਲ ਨਹੀਂ ਆਇਆ।
ਫਿਰ ਕੈਸ਼ੀਅਰ ਜੇ ਕਹਿੰਦੇ ਨੇ ਕਿ ਵੀ ਬਿਲਕੁਲ ਹਿਸਾਬ ਕਿਤਾਬ ਸਹੀ ਹੈ, ਫਿਰ ਤੁਸੀਂ ਕੀ ਸੋਚਦੇ?
ਜਨਤਾ ਸਾਹਮਣੇ ਕਿਉਂ ਨਹੀਂ ਰੱਖਿਆ ਜਾ ਰਿਹਾ?
ਹਾਂ, ਉਸ ਦਾ ਗੱਲ ਜਾਂ ਕੈਸ਼ੀਅਰ ਨੂੰ ਅਸੀਂ ਪੁੱਛਦੇ ਹਾਂ ਵੀ ਭਾਈ ਸਾਨੂੰ ਤੂੰ ਜਵਾਬ ਦੇ, ਕੀ ਪੈਸੇ ਤੇਰੇ ਕੋਲੇ ਆਏ ਨੇ? ਜਿਹੜੇ ਪੰਜਾਬ ਵਾਲੇ ਕਹਿੰਦੇ ਤੇਰੇ ਲਵੇ, ਕੋਈ ਕਹਿੰਦਾ ਮੇਰੇ ਲਵੇ ਇੱਕ ਵਾਰੀ ਚਾਰ ਲੱਖ ਰੁਪਈਆ ਆਇਆ, ਉਦੋਂ ਬਾਅਦ ਮੈਨੂੰ ਕਿਸੇ ਨੇ ਦੁੱਕੀ ਦਿੱਤੀ, ਉਹ ਵੀ ਮੇਰੇ ਲਵੇ ਅੱਠ ਦਿਨ ਰਿਹਾ। ਉਦੋਂ ਮੈਂ ਜਿੱਦਾਂ ਦਾ ਸੱਤ ਸਾਲ ਦਾ ਇਹਦੇ ਨਾਲ ਡੱਲੇਵਾਲ ਸਾਹਿਬ ਨਾਲ ਚੱਲ ਰਿਹਾ, ਅਸੀਂ ਉਹਨੂੰ ਵੀ ਸਵਾਲ ਕਰਦੇ ਹਾਂ, ਇਕੱਲੇ ਡੱਲੇਵਾਲ ਨੂੰ ਨਹੀਂ ਕਰਦੇ। ਉਹ ਕਹਿੰਦਾ ਮੇਰੇ ਪੈਸਾ ਨਹੀਂ ਆਇਆ।
ਪ੍ਰਧਾਨ ਦੀ ਚੋਣ ਹੋਏ ਨੂੰ ਕਿੰਨਾ ਚਿਰ ਹੋ ਗਿਆ ਜੀ?
ਮਤਲਬ ਮੈਨੂੰ ਸੱਤ ਅੱਠ ਸਾਲ ਹੋ ਗਏ, ਸੱਤ ਸਾਲ ਹੋ ਗਏ।
ਫਿਰ ਤੁਸੀਂ ਪਹਿਲਾਂ ਨਹੀਂ ਗੱਲ ਚੱਕੀ ਹੈਗੀ ਜੀ, ਤਾਂ ਜਦੋਂ ਤੁਸੀਂ ਕਹਿ ਰਹੇ ਹੋ ਵੀ ਤਿੰਨ ਸਾਲ ਦਾ ਪ੍ਰੋਵੀਜ਼ਨ ਸੀਗਾ ਸਾਡਾ ਵੀ ਪ੍ਰਧਾਨ ਬਣਾਉਣ ਦਾ, ਤੇ ਉਦੋਂ ਦੀ ਕਿਉਂ ਨਹੀਂ ਗੱਲ ਚੱਕੀ?
ਹਾਂ, ਤੇ ਅੱਜ ਨਹੀਂ ਚੱਕੀ, ਇਹ ਉਦੋਂ ਦੀ ਅਸੀਂ ਚੱਕ ਰਹੇ ਹਾਂ, ਉਦੋਂ ਦੀ ਰੌਲਾ ਪਾ ਰਹੇ ਹਾਂ ਇਹ ਗੱਲ ਦਾ। ਪਰ ਉਹ ਇਹੀ ਗੱਲ ਸਾਨੂੰ ਕਹਿੰਦਾ ਰਿਹਾ ਪ੍ਰਧਾਨ ਜੀ ਕੋਈ ਗੱਲ ਨਹੀਂ, ਚੋਣ ਕਰਵਾ ਦਾਂਗੇ, ਚੋਣ ਕਰਵਾ ਦਾਂਗੇ।
ਜੇ ਹੁਣ ਦਫਾੜ ਦਫਾੜ ਹੋ ਗਈ ਜੀ ਜਥੇਬੰਦੀ, ਜਿਵੇਂ ਸਿੱਧੂਪੁਰਾ ਵੱਡੀ ਜਥੇਬੰਦੀ ਹੈਗੀ, ਤੇ ਜੇਕਰ ਡੱਲੇਵਾਲ ਸਾਹਿਬ ਨਾਲ ਮੈਜੋਰਟੀ ਜਾਂਦੀ ਹੈਗੀ ਤਾਂ ਫਿਰ ਕੀ ਤੁਸੀਂ ਉਹਨਾਂ ਦਾ ਸਮਰਥਨ ਦੋਗੇ ਜਾਂ ਫਿਰ ਤੁਸੀਂ ਆਪਦੀ ਜਿਹੜੀ ਜਥੇਬੰਦੀ ਅੱਡ ਬਣਾਓਗੇ?
ਹਾਂਜੀ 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 ਬਿਲਕੁਲ ਬਿਲਕੁਲ ਬਿਲ ਬਿਲਕੁਲ ਨਹੀਂ ਦੇਣਗੇ।
ਅੱਛਾ ਜੀ,
ਇਹ ਬੰਦੇ ਬੜੀ ਸੋਚ ਸਮਝ ਕੇ ਉਰੇ ਆਏ ਨੇ। ਵਿੱਚ ਕੁਛ ਬੰਦੇ ਇਹਨਾਂ ਦੇ ਵਿੱਚੋਂ ਇਹ ਗੱਲ ਕਹਿੰਦੇ ਤੇ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਆਪਣੇ ਸਿੱਧੂਪੁਰ ਦੇ ਵਿੱਚੋਂ ਅੱਗੇ ਨਹੀਂ ਲੈ ਕੇ ਆਉਂਦੇ ਤਾਂ ਅਸੀਂ ਤਾਂ ਜਸਵਿੰਦਰ ਲੌਂਗੋਵਾਲ ਨਾਲ ਜਾਵਾਂਗੇ, ਅਸੀਂ ਨਹੀਂ ਰਹਾਂਗੇ ਇਹਨਾਂ ਨਾਲ।
ਅੱਛਾ
ਇਸ ਇਹ ਇਹ ਜਿਹੜੀ ਸਾਡੀ ਗੱਲ ਸੁਣੀ ਨਹੀਂ ਜਾਂਦੀ, ਅਸੀਂ ਇੱਥੇ ਕੰਮ ਨਹੀਂ ਕਰਾਂਗੇ।
ਪ੍ਰਧਾਨ ਜੀ, ਇੱਕ ਵਾਰ ਫਿਰ ਦੱਸੋ ਜੀ, ਅਫੀਸ਼ੀਅਲੀ ਤੌਰ ਦੇ ਉੱਪਰ ਕਿੰਨੇ ਤੁਹਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇਗੇ, ਕਿੰਨੇ ਬੰਦੇ ਜਿਹੜੇ ਨੇਗੇ ਜਿਹੜੇ ਕਾਗਜ਼ਾਂ ਦੇ ਵਿੱਚ ਜਥੇਬੰਦੀ ਦੇ ਅਹੁਦੇਦਾਰ ਨੇ, ਉਹ ਕਿੰਨੇ ਨੇ ਤੁਹਾਡੇ ਨਾਲ?
ਸਾਡੇ ਲਵੇ ਜੀ ਅੱਠ ਨੇ, ਅੱਠ ਜ਼ਿਲ੍ਹੇ ਨੇ ਇਸ ਟਾਈਮ ਜਿਹੜੇ ਸਾਡੇ ਨਾਲ ਸਹਿਮਤ ਹੋਏ ਨੇ।
ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਨੇ ਜੀ?
ਜਿਹੜੇ ਸਹਿਮਤੀ ਦੇ ਨਾਲ ਜਿਵੇਂ ਮੰਨ ਲਓ ਵੀ ਤਿੰਨ ਕੁ ਜ਼ਿਲ੍ਹੇ ਤਾਂ ਸਾਡੇ ਫਿਰੋਜ਼ਪੁਰ ਵਾਲੇ ਪਾਸੋਂ ਨੇ, ਉਰੇ ਆਏ ਹੋਏ ਵੀ ਨੇ, ਬਰਨਾਲਾ ਹੈ, ਸੰਗਰੂਰ ਹੈ, ਇੱਧਰ ਫਤਿਹਗੜ੍ਹ ਆ ਗਈ ਤੇ ਮੋਹਾਲੀ, ਇਹ ਤਾਂ ਇੱਧਰਲੇ ਪਾਸੇ ਚਾਰੇ ਜ਼ਿਲ੍ਹੇ ਹੈਗੇ ਇਹਨਾਂ ਦੇ ਵਿੱਚੋਂ ਆਏ ਇੱਧਰਲੇ ਪਾਸੇ।
ਠੀਕ ਹੈ,
ਅੱਗੇ ਪਲੈਨਿੰਗ ਕੀ ਹੈ ਤੁਹਾਡੀ? ਜਿਸ ਤਰ੍ਹਾਂ ਕਿਸਾਨੀ ਮਸਲੇ ਜਿਹੜੇ ਬੜੇ ਗੰਭੀਰ ਪਏ ਨੇ, ਅੱਗੇ ਪਲੈਨਿੰਗ ਕੀ ਕਰਨ ਜਾ ਰਹੇ ਹੋ ਜਿਹੜੇ ਕਿਸਾਨਾਂ ਦੇ ਮਸਲੇ ਵੀ ਹੱਲ ਸਕਣ?
ਮਤਲਬ ਕਿ ਰੂਪ
ਦੇਖੋ ਜੀ, ਜਿਹੜੇ ਮਸਲੇ ਨੇ ਨਾ, ਜਿਹੜੇ ਮਸਲੇ ਨੇ ਸਾਡੇ, ਇਹ ਮਸਲਿਆਂ ਨੂੰ ਤਾਂ ਜਦ ਅਸੀਂ ਕਿਸੇ ਸਤਾ ਦੇ ਵਿੱਚ ਆਵਾਂਗੇ ਤਾਂ ਆਪਦੇ ਤੌਰ ਤੇ ਉਹਦੀ ਵਿਚਾਰਿਆ ਜਾਊਗਾ ਨਾ। ਹਾਲ ਤਾਂ ਅਸੀਂ ਉਹਨਾਂ ਦੇ ਨਾਲੋਂ ਇੱਕ ਵੱਖਰੇ ਹੋ ਰਹੇ ਹਾਂ। ਅਸੀਂ ਪਹਿਲੀਆਂ ਤਾਂ ਜਨਮ ਲੈ ਰਹੇ ਹਾਂ, ਅਸੀਂ ਪਹਿਲੀ ਮਸਲੇ ਕਿੱਥੋਂ ਦਾ ਦੇ
ਮਤਲਬ ਕਿ ਕੋਈ ਨਵੀਂ ਪ੍ਰਧਾਨਗੀ ਨੂੰ ਲੈ ਕੇ ਕੋਈ ਚੋਣ ਜਲਦੀ ਰੱਖੀ ਜਾਏਗੀ ਆਪਣੇ ਪਾਸੇ?
ਨਹੀਂ ਜੀ, ਉਹ ਉਹੀ ਤਾਂ ਮੈਂ ਗੱਲ ਕਰ ਲਿਆ ਵੀ ਇਸ ਤੇ ਹਾਲੇ ਜਨਮ ਲੈ ਰਹੇ ਹਾਂ, ਅੱਗੇ ਵਿਚਾਰਨਾ ਵੀ ਅਸੀਂ ਕਰਨਾ ਕੀ ਹੈ, ਕੀ ਸਾਡਾ ਕੀ।
ਜਿਹੜੇ ਛੇ ਮਹੀਨੇ ਤੁਸੀਂ ਦੱਸਿਆ ਵੀ ਛੇ ਮਹੀਨੇ ਲਈ ਤੁਸੀਂ ਚੁਣਿਆ, ਛੇ ਮਹੀਨੇ ਲਈ ਕਿਹੜੇ ਕੰਮ ਕਰੇ ਕੀਤੇ ਜਾਣਗੇ?
ਛੇ ਛੇ ਮਹੀਨਿਆਂ ਦੇ ਵਿੱਚ ਇਹ ਵਿਚਾਰ ਇਹ ਹੋਊਗੀ ਨੇ, ਮੀਟਿੰਗਾਂ ਹੋਣਗੀਆਂ, ਉਹਦੇ ਤੇ ਵਿਚਾਰਿਆ ਵੀ ਕਿਹੜੇ ਕਿਹੜੇ ਮੁੱਦੇ ਨੇ, ਕਿਹੜੇ ਕਿਹੜੇ ਮੁੱਦਿਆਂ ਦੇ ਵਿੱਚ ਆਪਾਂ ਨੂੰ ਨੁਕਸਾਨ ਹੋਇਆ, ਕਿਵੇਂ ਹੋਇਆ, ਕਾਹ ਤੋਂ ਹੋਇਆ, ਵੀ ਆਪਾਂ ਅੱਗੇ ਕੀ ਲੈ ਕੇ ਚੱਲਣਾ।
ਹਾਂ ਠੀਕ ਹੈ ਜੀ।
ਜਿਹੜੇ ਆਗੂ ਚੁਣੇ ਗਏ।
ਅ, ਮੈਂ ਦਲਵੀਰ ਸਿੰਘ ਸਿੱਧੂਪੁਰ, ਅ, ਸੁਪੁੱਤਰ ਸਵਰਗੀ ਸਰਦਾਰ ਸਵਰਗੀ ਪਿਸ਼ੌਰਾ ਸਿੰਘ ਸਿੱਧੂਪੁਰ, ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਦੀ ਖਾਤਰ। ਉਹਨਾਂ ਦੀ ਡੈਥ ਹੋਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਉਹਨਾਂ ਦੀ ਡੈਥ ਤੋਂ ਬਾਅਦ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਸੀਗੇ, ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਦੇ ਹਾਂ, ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ। ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਅ, ਪਰਿਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ। ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸਾਹਿਬ ਸੁਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਨੇ ਦੱਸੀਆਂ ਨੇ, ਇਹੀ ਗੱਲਾਂ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ, ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ। ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ, ਸਾਂਝੀ ਇੱਕ ਦੂਜੇ ਦੀ ਸਲਾਹ ਨਾਲ ਚੱਲਦੀਆਂ ਨੇ, ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ। ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਜ਼ਿਲ੍ਹੇ ਆਏ ਨੇ, ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਇਹ ਸੁਰਜੀਤ ਸਿੰਘ ਸੰਗਰੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੋਹਾਲੀ ਬੈਠੇ ਨੇ, ਸਾਹਿਬ ਗੁਰਮੀਤ ਸਿੰਘ ਰੁੜਕੀ ਬੈਠੇ ਨੇ। ਅ, ਇਸ ਤਰ੍ਹਾਂ ਮਤਲਬ ਅ, ਸਾਡੇ ਪੰਜਾਬ ਦੇ ਪ੍ਰੈਸ ਸਕੱਤਰ ਬੈਠੇ ਨੇ ਅ, ਥੇੜੀ ਸਾਹਿਬ, ਮੇਹਰ ਸਿੰਘ ਜੀ ਥੇੜੀ। ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ। ਮੈਂ ਕਦੇ ਵੀ ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ, ਮੈਂ ਕਦੇ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਗਿਆ, because of ਮੈਨੂੰ ਇਹ ਲੱਗਦਾ ਸੀ ਕਿ ਜਾਣਾ ਠੀਕ ਨਹੀਂ ਹੈ, ਪਾਪਾ ਫਾਦਰ ਸਾਹਿਬ ਚਲਾ ਰਹੇ ਆ, that's okay. But ਉਹਨਾਂ ਦੀ ਡੈਥ ਨੂੰ ਵੀ ਲਗਭਗ ਨੌਂ ਸਾਲ ਹੋਣ ਜਾ ਰਹੇ ਨੇ, ਮੈਂ ਜਥੇਬੰਦੀ 'ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ। ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ ਕਰੀ ਇਹਨਾਂ ਪ੍ਰਧਾਨ ਮੇਰੇ ਜਿਹੜੇ ਮੇਰੇ ਨਾਲ ਬੈਠੇ ਆ ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟੇ ਹੋ, ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ। ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ ਚੁਰਾਸੀ ਤੋਂ ਬਾਅਦ ਬਹੁਤ ਵੱਡਾ ਸੰਤਾਪ ਭੋਗਿਆ, ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ, ਇਹਨੂੰ ਤੁਸੀਂ ਨਿਹੱਥਿਆਂ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ। ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਆ, ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ, ਉਹਨਾਂ ਨਾਲ ਲੜਾਈ ਨਹੀਂ ਕਰਦੇ। ਤੁਸੀਂ ਨੇ ਉਹ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ, ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ? ਉਹ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ, ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ, ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਤੁਸੀਂ ਇਹਦੇ ਕਾਕਾ ਕੋਟੜਾ।
ਕੀ ਲੱਗਦਾ ਬੇਵਕੂਫੀ ਦੀ
ਐਗਜ਼ੈਕਟਲੀ। ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ। ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ, ਜਥੇਬੰਦੀ ਨੂੰ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਚਲਾਓ, ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ, ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ। ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ, ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਥੇਬੰਦੀ ਦੀ, ਮੈਂ ਇੰਨਾ ਪੋਲਾਈਟਲੀ ਚੱਲ ਰਿਹਾ ਵਾਂ, ਉਹਨਾਂ ਨੇ ਇੱਥੋਂ ਤੱਕ ਕਹਿਤਾ, ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੋਰਾ ਸਿੰਘ ਜੀ, ਕਹਿੰਦੇ ਵੀ ਦਲਵੀਰ ਸਿੰਘ ਨੂੰ ਉਰੇ ਕਿਹਨੇ ਬੁਲਾਇਆ, ਉਹ ਤਾਂ ਸਾਡਾ ਦੋ ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ। ਤੇ
ਪਰ ਜੀ ਹੁਣ ਜ਼ਿੰਮੇਵਾਰੀ ਮਿਲੀ ਹੈ, ਕਿਹਦੀ ਗੱਲ ਕਰੀਏ, ਹੁਣ ਜ਼ਿੰਮੇਵਾਰੀ ਮਿਲੀ ਹੈ, ਕੀ ਮਿਲੀ ਹੈ ਤੇ ਕਿਸ ਤਰੀਕੇ ਨਾਲ ਨਿਭਾਓਗੇ?
ਹਾਂ, ਮੈਂ ਬਿਲਕੁਲ ਇਹ ਕਲੀਅਰ ਕਰ ਦਿੰਦਾ ਤੁਹਾਨੂੰ ਇਹ ਕੀ ਹੈ ਜੀ। ਇਹ ਅਸੀਂ ਅੱਜ ਕੋਈ ਬਿਲਕੁਲ ਜਥੇਬੰਦੀ ਵੱਖਰੀ ਨਹੀਂ ਕਰ ਰਹੇ ਹੈਗੇ। ਅਸੀਂ ਨੇ ਜਿਵੇਂ ਕਿ ਸਰਦਾਰ ਡੱਲੇਵਾਲ ਹੋਣਾ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾਤੇ ਪ੍ਰਧਾਨ ਹੁੰਦੇ ਹੋਇਆਂ, ਜਿਵੇਂ ਕਿ ਇਹ ਮੋਹਾਲੀ ਦੇ ਪ੍ਰਧਾਨ ਨੇ ਇਹਨਾਂ ਨਾਲ ਇੱਕ ਕਨਵੀਨਰ ਲਾਤਾ, ਇਹ ਪਟਿਆਲੇ ਦੇ ਪ੍ਰਧਾਨ ਨੇ ਇਹਨਾਂ ਨਾਲ ਕਨਵੀਨਰ ਲਾਤਾ, ਇਹ ਸੰਗਰੂਰ ਦੇ ਪ੍ਰਧਾਨ ਨੇ ਕਨਵੀਨਰ ਲਾਤਾ। ਇਸੇ ਤਰੀਕੇ ਦੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ ਛੇ ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ, it means ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ, ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿੱਤ ਸਕੱਤਰ ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਜੀ ਥੇੜੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਏ ਕਨਵੀਨਰ ਆ ਕੇ ਆਪਣੀਆਂ ਸੇਵਾਵਾਂ ਦਿਓ, ਇਹ ਅਸੀਂ ਤੁਹਾਡੀਆਂ ਸੇਵਾਵਾਂ ਛੇ ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਆ।
ਪਰ ਕੀ ਲੱਗਦਾ ਜੀ ਉਹ ਚੱਲਣ ਦੇ ਦੇਣਗੇ ਤੁਹਾਡੀ ਕਨਵੀਨਰ ਦੇ ਤੌਰ ਤੇ, ਜਾਂ ਤੁਸੀਂ ਲੀਗਲੀ ਇਸ ਪਾਸੇ ਤੇ ਪਹਿਲਾਂ ਵਿਚਾਰ ਕਰੀਏ ਕਿ ਆਪਸ਼ਨ ਹੈਗੀ ਕਿ ਕਨਵੀਨਰ ਤੁਸੀਂ ਲੱਗ ਸਕਦੇ?
ਦੇਖੋ ਜੀ, ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ, ਪੰਜ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਤਰਨਤਾਰਨ ਵਗੈਰਾ ਸੀਗੇ, ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ। ਸੱਤ ਅੱਠ ਜ਼ਿਲ੍ਹੇ ਅੱਜ ਆ ਗਏ, ਆਪਣੇ ਦੇ ਨਾਲ ਆ ਗਏ, ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਹੈਗਾ?
ਉਹ ਪੰਜ ਕਿਹੜੇ ਤੁਹਾਡੇ ਨਾਲ ਹੈਗੇ, ਉਹ ਪੰਜ ਜਿਹੜੇ ਛੱਡ ਗਏ?
ਉਹਨਾਂ ਨੇ ਜੀ ਉਸੇ ਟਾਈਮ ਮਝੈਲ ਕਿਸਾਨ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆਉਂਦੇ ਲੈ ਕੇ ਆ ਸਕਦੇ। ਉਹਨਾਂ ਨੂੰ ਅਸੀਂ ਨੇ ਫੈਸਲਾ ਕੀਤਾ ਕਿ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੀ ਵਿੱਚ ਹੀ ਰਹਿ ਕੇ ਕੰਮ ਕਰਨਾ। ਤੁਹਾਨੂੰ ਪਸੰਦ ਹੋਇਆ ਤੁਸੀਂ ਸਾਡੇ ਨਾਲ ਜੁੜ ਜਿਓ ਆ ਕੇ, ਪਸੰਦ ਨਾ ਹੋਇਆ ਤਾਂ ਨਾ। ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਹੈ ਜੀ, ਜਿਹੜੀ ਤੁਹਾਨੂੰ ਦੱਸਣ ਵਾਲੀ ਹੈ ਪ੍ਰੈਸ ਨੂੰ, ਕਿ ਇਹ ਬੰਦੇ ਜਦੋਂ ਬਣੇ, ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ, ਵੱਡੇ ਵੱਡੇ ਜਿਹੜੇ ਜਥੇਬੰਦੀ 'ਚ ਕੰਮ ਕਰਦੇ ਸੀ ਲੀਡਰ, ਉਹਨਾਂ ਨੂੰ ਧੜਾ ਧੜ ਕੱਢਣਾ ਸ਼ੁਰੂ ਕਰਤਾ, ਜਿਨ੍ਹਾਂ 'ਚ ਸਰਦਾਰ ਬੋਧ ਸਿੰਘ ਮਾਨਸਾ ਨੇ, ਉਹ ਪੰਜਾਬ ਦੇ ਜਨਰਲ ਸਕੱਤਰ ਸੀਗੇ।
ਪਲੈਨਿੰਗ ਕੀਤੀ ਗਈ ਸੀ?